ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚੋਂ ਕੋਈ ਸੂਈਆਂ ਤੇ ਕੋਈ ਗੱਭਣਾਂ ਵਾ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਕਿਰਪਾ ਮਹਾਰਾਜ ਦੀ ਵੀਰ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਵੇਚ ਗਿਆ ਮਾਲ ਪਰਸੋਂ ਵਾਲਾ ਫਿਰ?
ਹਾਂਜੀ ਹਾਂਜੀ, ਵੇਚ ਗਿਆ।
ਮੱਝ ਵੀ ਵੇਚਤੀ ਜੇ?
ਮੱਝ ਵੇਚ ਗਈ, ਭਰਾ ਸਾਡਾ ਵੀਡੀਓ ਪਾਈ ਜਾਂਦਾ, ਆਪਾਂ ਵੇਚੀ ਜਾਂਦੇ ਆ।
ਚਲੋ ਠੀਕ ਹੈ, ਇਸ ਤਰ੍ਹਾਂ ਹੀ ਰਲ ਮਿਲ ਕੇ ਚੱਲੀ ਜਾਵੇ ਕੰਮ ਤੇ।
ਹਾਂਜੀ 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 ਹੈਗੇ।
ਇਹ ਹੈ ਕਿ ਪਸ਼ੂ ਸਾਫ ਸੁਥਰਾ ਪਾਓ, ਕੰਮ ਸਾਫ ਸੁਥਰਾ ਰੱਖੋ ਤੇ ਆਪੇ ਜਿਹੜਾ ਮਾਲ ਵਿਕਦਾ ਜਾਣਾ ਵਾ।
ਹਾਂਜੀ ਹਾਂਜੀ ਹਾਂਜੀ, ਆਪੇ ਹੀ ਆਪੇ। ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਜਿਹੜੇ ਵੀਰ ਖੜਨ ਵਾਲੇ ਉਹ ਵੀ ਆਪਣਾ ਵੇਚ ਚਾਕ ਕੇ ਖੜਨ, ਤਸੱਲੀ ਕਰਕੇ, ਹਨਾ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਵੀਰ।
ਠੀਕ ਹੈ। ਤੇ ਭਾਅ ਵੀ ਛੋਟੇ ਛੋਟੇ ਹੀ ਆ ਫਿਰ?
ਛੋਟੇ ਛੋਟੇ ਭਾਅ ਵੀਰ ਜੀ ਅੱਜ। ਉਦੋਂ ਥੋੜੇ ਜਿਹੇ ਭਾਅ ਵੱਡੀਆਂ ਗਾਵਾਂ ਸੀ, ਭਾਅ ਥੋੜੇ ਜਿਹੇ ਵੱਡੇ ਸੀ, ਤੇ ਅੱਜ ਭਾਅ ਆਪਾਂ ਛੋਟੇ ਕਰਨੇ ਆ।
ਠੀਕ ਹੈ। ਅੱਛਾ। ਅੱਛਾ। ਅੱਛਾ, ਚਲੋ ਫਿਰ ਸ਼ੁਰੂਆਤ ਜਿਹੜੀ ਆ,
ਹਾਂਜੀ, ਜਿਹੜੇ ਹਿਸਾਬ ਨਾਲ ਤੁਹਾਨੂੰ ਪਤਾ ਪਸ਼ੂ, ਉਸ ਹਿਸਾਬ ਨਾਲ ਹੀ ਮੁੱਲ ਹੋਣੇ ਜੀ।
ਆ ਜਿਹੋ ਜਿਹਾ ਪਸ਼ੂ ਉਹੋ ਜਿਹਾ ਮੁੱਲ।
ਹਾਂਜੀ ਹਾਂਜੀ
ਤੇ ਕਿੰਨਾ ਜਿਹਦੇ ਕੋਲ ਦੁੱਧ?
ਵੀਰ ਜੀ, ਇਹਦੇ ਕੋਲ ਨੌਂ ਕਿਲੋ ਦੁੱਧ, ਪਰ ਆਪਾਂ ਅੱਠ ਕਿਲੋ ਚੋ ਕੇ ਦਾਂਗੇ ਵੀਰ ਜੀ ਪੂਰਾ।
ਪੱਕਾ ਦੁੱਧ ਹੈਗਾ ਅੱਠ ਲੀਟਰ?
ਪੱਕਾ ਅੱਠ ਕਿਲੋ ਆਪਾਂ ਚੋ ਕੇ ਦਾਂਗੇ ਲੀਟਰ ਮਾਰ ਕੇ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂਜੀ, ਵੱਛੀ ਜੇ ਵੀਰ ਜੀ ਦੇ ਮਗਰ।
ਮਗਰ ਇਹਦੇ ਵੱਛੀ ਜੇ, ਆਪਣੀ ਸਮਝਣਾ ਵੇਖ ਲੈ ਕੋਈ ਕਿੰਨੇ ਕੁ ਚਿਰ ਦੀ ਆ।
ਹਾਂਜੀ, ਬਾਕੀ ਵੀਰ ਜੀ ਥੋੜੀ ਜਿਹੀ ਸਾਂਭ ਘੱਟ ਹੋਈ ਆ ਵਜੇ ਗਾਂ ਦੀ, ਇਹ ਵੀ ਕੋਈ ਚੰਗੀ ਵੀਰ ਸਾਂਭ ਕਰ ਲੂਗਾ ਤੇ ਦੁੱਧ ਇਹਨੇ ਵੀਰ ਜੀ ਦਸ ਕਿਲੋ ਰਮਾਨ ਨਾਲ ਚਵਾਈ ਜਾਣਾ।
ਰੰਗ ਰੂਪ ਦੀ ਸੋਹਣੀ ਆ ਤੇ ਇਸ ਤਰ੍ਹਾਂ ਇਹ ਕਿ ਕੱਦ ਨਹੀਂ ਬਹੁਤਾ ਵੱਡਾ, ਕੱਦ ਨੋਰਮਲ ਜਿਹਾ ਛੋਟਾ ਕੱਦ ਹੀ ਆ। ਕਿ ਰੰਗ ਰੂਪ ਦੀ ਸੋਹਣੀ ਫੱਬਦੀ ਆ ਜਿਹੜੀ।
ਬਾਕੀ ਵੀਰ ਜੀ ਚਵਾ ਚਵੂ ਬਹੁਤ ਸੋਹਣਾ ਲੱਗਾ, ਕੱਦ ਇਹ ਵੀ ਥੋੜਾ ਜਿਹਾ ਛੋਟਾ ਜੀ, ਮੀਡੀਅਮ ਕੱਦ ਆ।
ਹਾਂਜੀ
ਬਾਕੀ ਪਤਾ ਕੀ ਗੱਲ ਹੈ ਵੀਰ ਜੀ, ਕਈ ਵੀਰ ਭਰਾ ਆਖ ਦਿੰਦੇ ਆ ਵੀਡੀਓ ਤੇ ਵੱਡੀ ਲੱਗਦੀ ਸੀ, ਇੱਥੇ ਛੋਟੀ ਹੈ, ਕੱਦ ਦਾ ਮੀਡੀਅਮ ਜੇ।
ਹਾਂਜੀ।
ਕੋਈ ਵੀਰ ਭਰਾ ਕੋਈ ਵੀਰ ਭਰਾ ਭਾਵੇਂ ਦੋਹਰੇ ਵੀਡੀਓ ਕੱਢ ਕੇ ਵੇਖ ਲੈ ਫੇਰ।
ਬਾਕੀ ਜਿਹੜੀ ਵੱਡੀ ਹੁੰਦੀ ਆ, ਆਪਾਂ ਵੱਡੀ ਕਹਿ ਦਈਦਾ। ਹਾਂਜੀ ਹਾਂਜੀ।
ਹਾਂਜੀ, ਕੱਦ ਦਾ ਮੀਡੀਅਮ ਜੇ ਤੇ ਮੁੱਲ ਵੀ ਮੁੱਲ ਵੀ ਮੀਡੀਅਮ ਹੀ ਕਰ ਦੇਣਾਗੇ।
ਤੇ ਕਿੰਨਾ ਕੁ ਮੀਡੀਅਮ ਕਰ ਦੇਣਾ ਜੀ?
ਮੁੱਲ ਵੀਰ ਜੀ ਕਰਨ ਨੂੰ ਭਾਵੇਂ ਪੰਜੀ ਹਜ਼ਾਰ ਤੀਹ ਹਜ਼ਾਰ ਕਰਾਈ ਜਾਓ, ਬਾਈ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਬਾਈ ਹਜ਼ਾਰ ਦੀ। ਹੋਰ ਕਰ ਦੋਗੇ ਮੌਕੇ ਤੇ ਮਨ?
ਹਾਂਜੀ, ਦੇ ਦਾਂਗੇ ਵੀਰ ਜੀ, ਥੋੜਾ ਬਹੁਤਾ ਹੀ ਮੌਕੇ ਦੇਣਾ।
ਚਲੋ
ਬਾਕੀ ਵੀਰ ਜੀ ਥਣ ਭਾਂਡੇ ਵਾਲੀ ਵਹਿੜ ਆ, ਇਹ ਵੀ ਦੋ ਦਿਨ ਸਾਂਭ ਲਈ ਤੇ ਰਮਾਨ ਨੇ ਦਸ ਕਿਲੋ ਦੁੱਧ ਲੈਣ ਜਾਈਏ ਤੇ ਕਿੰਨੇ ਦਾ ਦੁੱਧ ਬਣਦਾ।
ਠੀਕ ਆ। ਹਾਂਜੀ ਹਾਂਜੀ।
ਹਾਂਜੀ ਹਾਂਜੀ, ਇਹ ਜਰਸੀ ਵੀਰ ਜੀ,
ਤੇ ਹੁਣ ਆ ਗਏ ਦੂਸਰੇ ਨੰਬਰ ਤੇ। ਇਹ ਥਣ ਇਹਦੇ ਦੇਖ ਸਕਦੇ ਲਾਗੇ ਤੋਂ। ਤੇ ਇਹਦੇ ਮਗਰ ਵੀ ਵੱਛੀ ਜੇ?
ਵੱਛੀ ਵੀਰ ਜੀ ਦੇ ਮਗਰ, ਸਾਰੀਆਂ ਮਗਰ ਵੱਛੀਆਂ ਹੀ ਆ।
ਇਹ ਸਾਰੀਆਂ ਮਗਰ ਹੀ ਵੱਛੀਆਂ।
ਇਹਦੇ ਮਗਰ ਜਰਸੀ ਵੱਛੀ ਹੈ ਵੀਰ ਜੀ, ਪਿਓਰ ਜਰਸੀ ਵੱਛੀ ਮਗਰ ਇਹਦੇ।
ਠੀਕ ਆ। ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋਲ ਵੀਰ ਜੀ ਬੌਲਾ ਕੋ ਲਾ ਲੇ, ਦੁੱਧ ਲਾ ਲੇ ਛੇ ਕਿਲੋ ਹੋਊਗਾ, ਸੱਤ ਕਿਲੋ ਉੱਪਰ ਛੇ ਕਿਲੋ ਕਰਕੇ ਦੇਣਾ ਪੱਕਾ ਲੀਟਰ ਮਾਰ ਕੇ।
ਪੱਕ ਅੱਛਾ, ਪੱਕਾ ਦੁੱਧ ਜਿਹੜਾ ਹੈਗਾ ਵਾ।
ਹਾਂ ਹਾਂਜੀ ਹਾਂਜੀ
ਠੀਕ ਆ। ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਵੀਰ ਜੀ, ਉਹ ਨੌ ਦਸ ਕਿਲੋ ਰਮਾਨ ਨਾਲ ਚਵਾਈ ਜਾਊਗੀ। ਹਾਂਜੀ, ਕੋਈ ਚੰਗੀ ਵੀਰ ਸੇਵਾ ਵਾਲਾ ਲੈ ਜਾਊਗਾ।
ਤੋਰੋ ਹਾਂ ਫਿਰ ਇੱਕ ਵਾਰੀ ਨਵੀਂ।
ਬਾਕੀ ਵੀਰ ਜੀ ਪਿਓਰ ਜਰਸੀ ਵੈੜ ਆ। ਆਹ ਵੇਖੋ ਫੇਸ ਕਿੱਡਾ ਠੁਕਵਾਂ ਲੱਗਾ ਵੈੜ ਨੂੰ, ਆਹ ਵੇਖੋ।
ਲੈ ਜਾਓ ਜੀ।
ਹਾਂਜੀ, ਹੈ ਵੀਰ ਜੀ ਇਹ ਪਹਿਲਣ ਜੀ।
ਪਹਿਲਾ ਹੀ ਸੂਆ ਦੱਸ ਦੇ ਇਹਦਾ।
ਹਾਂਜੀ ਹਾਂਜੀ। ਕੋਈ ਵੀਰ ਵੀਰ ਜੀ ਗਾਂ ਸੇਵਾ ਸੂਆ ਪੀ ਕੇ ਸੇਵਾ ਚੰਗੀ ਕਰ ਲੇਗਾ, ਅਗਲੇ ਸੂਏ ਤਿਆਰ ਚੰਗੀ ਹੋਊਗੀ ਜਿੰਨੀ ਜਾਤ ਬਰੀਡ ਚ ਆ। ਬਸ ਇਹੋ ਵੀਰ ਜੀ ਕਿਸੇ ਨੇ ਸਾਂਭੀ ਨਹੀਂ ਆ ਗਾਂ।
ਲੈ ਜਾਓ ਜੀ,
ਹਾਂਜੀ, ਕੋਈ ਵੀਰ ਭਰਾ ਸਾਂਭ ਲੂਗਾ ਚੰਗੀ ਜਾ ਕੇ। ਬਾਕੀ ਵੀਰ ਜੀ ਆ ਵੇਖੋ ਫੇਸ ਫੂਸ ਬੜਾ ਠੁਕਵਾਂ, ਜਾਤ ਬਰੀਡ ਪੂਰੀ ਫੁੱਲ ਆ।
ਲੈ ਜਾਓ।
ਹਾਂਜੀ,
ਬਾਕੀ ਸਾਂਭੀ ਘੱਟ ਆ, ਕਾਰਾ ਜਿਹਾ ਸਰੀਰ ਆ ਇਹਦਾ, ਬਹੁਤੀ ਰਾਜੀ ਨਹੀਂ ਆ। ਤੇ ਕਿੰਨਾ ਰੱਖਣਾ ਇਹਦਾ ਮੁੱਲ ਫਿਰ?
ਬਾਕੀ ਵੀਰ ਜੀ ਠੰਡੀ ਧੀਰੀ, ਕੋਈ ਗੱਲ ਹੀ ਨਹੀਂ ਤੇ। ਹਾਂਜੀ, ਇਹਦਾ ਮੁੱਲ ਵੀਰ ਜੀ ਕਰਨ ਨੂੰ ਭਾਵੇਂ ਤੀਹ ਹਜ਼ਾਰ ਕਰੀਏ, ਛੱਬੀ ਹਜ਼ਾਰ ਦੀ ਦੇ ਦਾਂਗੇ।
ਤੇ ਇਹਦਾ ਮੁੱਲ ਛੱਬੀ ਹਜ਼ਾਰ ਦੀ ਦੇ ਦੋਗੇ, ਤੇ ਬਾਕੀ ਮੌਕੇ ਤੇ ਮਾਨਤਾ ਨਾ ਹੁੰਦਾ।
ਹਾਂਜੀ ਹਾਂਜੀ, ਮੌਕੇ ਤੇ ਕੋਈ ਨਹੀਂ ਕਰ ਦਾਂਗੇ।
ਤੇ ਇਹਦੇ ਮਗਰ ਵੀ ਵੱਛੀ ਜੇ।
ਇਹਦੇ ਮਗਰ ਵੱਛੀ ਵੀਰ ਜੀ,
ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਕੋਲ ਵੀਰ ਜੀ ਅੱਠ ਕਿਲੋ ਹੋਊਗਾ।
ਅੱਛਾ ਹੈਗਾ ਪੱਕਾ ਦੁੱਧ ਅੱਠ ਲੀਟਰ।
ਹਾਂਜੀ, ਪੱਕਾ ਅੱਠ ਲੀਟਰ ਹੋਊਗਾ।
ਠੀਕ ਆ।
ਅੱਠਾਂ ਦਾ ਵੀ ਕੋਈ ਸਾਢੇ ਸੱਤ ਹੀ ਲਾਵੇ, ਕਿਉਂਕਿ ਤੁਹਾਨੂੰ ਪਤਾ ਸਫਰ ਸੁਫਰ ਚ ਮਾਲ ਜਾਂਦਾ, ਫਰਕ ਪੈ ਜਾਂਦਾ।
ਹਾਂਜੀ, ਤੋਰੋ ਹਾਂ ਕਰੀ ਨਾ ਫਿਰ। ਹਾਂ ਦੇਖ ਸਕਦੇ ਥਾਣੇ ਦੇ ਵੀ ਲਾਗੇ ਤੋਂ
ਬਾਕੀ ਵੀਰ ਜੀ ਜਰਸੀ ਕ੍ਰਾਸ ਹੈ, ਕੱਦ ਕੁੱਦ ਜਾਂ ਬਹੁਤ ਜ਼ਿਆਦਾ। ਹਵਾਨਾ ਵੀਰ ਜੀ ਥੋੜਾ ਜਿਹਾ ਕੰਪੈਕਟ ਹੈ, ਦੁੱਧ ਬੜਾ।
ਹਵਾਨਾ ਕਹਿੰਦੇ ਨਿੱਗਰ ਆ, ਦੁੱਧ ਜਿਹੜਾ ਕਹਿੰਦੇ ਕਿ ਅੱਠ ਲੀਟਰ ਹੈਗਾ ਵਾ।
ਹਾਂਜੀ ਹਾਂਜੀ, ਬਾਕੀ ਠੰਡੀ ਧੀਰੀ ਵੀਰ ਜੀ, ਥਣ ਥੁਣ ਬਹੁਤ ਸੋਹਣਾ ਲੱਗਾ।
ਲੈ ਜਾ। ਠੀਕ ਆ।
ਹਾਂਜੀ, ਬਾਕੀ ਕੱਦ ਕੁੱਦ ਬਹੁਤ ਜ਼ਿਆਦਾ ਆਵੇ।
ਬਾਕੀ ਖੜਨੀ ਤੁਸੀਂ ਆਪਣੀ ਚਵਾਈ ਕਰਕੇ ਆ, ਲੈ ਜਾਓ ਵੀਰ ਜੀ।
ਹਾਂਜੀ ਹਾਂਜੀ, ਦੋ ਡੰਗ ਕੋਈ ਤਸੱਲੀ ਵੀਰ ਭਰਾ ਕਰਕੇ ਖੜੇ।
ਤੇ ਇਹਦਾ ਕਿੰਨਾ ਮੁੱਲ ਜੇ ਵੀਰ ਜੀ ਫਿਰ?
ਇਹਦਾ ਵੀਰ ਜੀ ਮੁੱਲ ਕਰਨ ਨੂੰ ਭਾਵੇਂ ਪੰਜੀ ਹਜ਼ਾਰ ਕਰੀਏ, ਇਹ ਵੀ ਬਾਈ ਹਜ਼ਾਰ ਦੀ ਦੇ ਦਾਂਗੇ, ਬਾਈ ਹਜ਼ਾਰ ਦੀ ਇਹ ਵੀ ਦੇ ਦਾਂਗੇ।
ਅੱਛਾ, ਇਹ ਵੀ ਬਾਈ ਹਜ਼ਾਰ ਦੀ ਦੇ ਦੇਣੀ। ਠੀਕ ਆ।
ਹਾਂਜੀ, ਬਾਕੀ ਵੀਰ ਜੀ ਇਹ ਸੂਆ ਰਮਾਨ ਨਾਲ ਕੋਈ ਵੀਰ ਭਰਾ ਚੋਲੇ ਤੇ ਗਾਂ ਅਗਲੇ ਸੂਏ ਜਦੋਂ ਤਿਆਰ ਹੋਊਗੀ ਨਾ ਗਾਂ, ਇਹ ਵੀ ਐਰਕੀ ਵੀਰ ਜੀ ਕਿਸੇ ਨੇ ਸਾਂਭੀ ਨਹੀਂ ਆ।
ਹਾਂਜੀ ਹਾਂਜੀ ਹਾਂਜੀ,
ਹਾਂਜੀ, ਤੇ ਸੂਈ ਨੂੰ ਵੀ ਇਹਨੂੰ ਮਹੀਨਾ ਡੇਢ ਮਹੀਨੇ ਦੇ ਲਗਭਗ ਹੋ ਗਿਆ ਜੀ।
ਠੀਕ ਆ।
ਹਾਂਜੀ, ਤੇ ਅਗਲੇ ਸੂਏ ਵੀਰ ਭਰਾ ਤਿਆਰ ਕਰ ਦੂਗਾ ਤੇ ਵੀਰ ਜੀ ਤੀਹ ਹਜ਼ਾਰ ਦੀ ਗਾਂ ਲੈ ਆਵਾਂਗੇ, ਮਹੀਨੇ ਦੀ ਕੱਚੀ ਲੈ ਆਵਾਂਗੇ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਆ ਗੱਭਣ ਆ ਗਈਆਂ ਦੋ।
ਇਹ ਗੱਭਣ ਵੀਰ ਜੀ,
ਠੀਕ ਹੈ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀਰ ਜੀ ਚੌਦਾਂ ਪੰਦਰਾਂ ਕਿਲੋ ਪਿਛਲੀ ਵਾਰ ਚਵਾਉਂਦੀ ਰਹੀ ਜੇ, ਐਰਕੀ ਵੀ ਚੌਦਾਂ ਪੰਦਰਾਂ ਚਵਾਈ ਜਾਵੇ ਤੇ ਕੋਈ ਗੱਲ ਹੀ ਨਹੀਂ।
ਅੱਛਾ,
ਬਾਕੀ ਵੀਰ ਜੀ ਥਣ ਭਾਂਡੇ ਵਾਲੀ, ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਜੇ, ਠੰਡੀ ਧੀਰੀ ਬਹੁਤ ਜ਼ਿਆਦੀ, ਥਣ ਥੁਣ ਸੋਹਣਾ ਲੱਗਾ, ਹਜੇ ਤਿਆਰ ਹੋਣੀ ਹੈ।
ਤੋਰੋ ਹਾਂ ਫਿਰ ਇੱਕ ਦਿਨ, ਅਜੇ ਤਿਆਰ ਹੋਣੀ ਆ ਅਜੇ। ਥਣ ਵੀ ਚੰਗਾ ਲੱਗਾ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ। ਤੋਰ ਦੋ ਇੱਕ ਵਾਰੀ।
ਬਾਕੀ ਇਹ ਵੀ ਬਹੁਤੀ ਰਾਜੀ ਨਹੀਂ ਆ, ਠੀਕ ਠਾਕ ਜੀ ਆ। ਸਾਰੀਆਂ ਜਿਹੜੀਆਂ ਵਾ ਪੱਧਰੀ ਜੀ ਸੇਵਾ ਵਾਲੇ ਘਰੋਂ ਆਈਆਂ ਵਾ ਜਿਹੜੀਆਂ।
ਬਾਕੀ ਵੀਰ ਜੀ ਜਾਤ ਬਰੀਡ ਚ ਇਹ ਵੀ ਬਹੁਤ ਜ਼ਿਆਦੀ ਹੈ, ਫੇਸ ਕੁਆਲਿਟੀ ਵੀ ਬਹੁਤ ਚੰਗੀ ਲੱਗੀ।
ਠੀਕ ਹੈ ਜੀ।
ਕੱਦ ਤੇ ਚਲੋ ਵੀਰ ਜੀ ਮੀਡੀਅਮ ਹੈ, ਪਰ ਵੇਖੋ ਥੱਲੇ ਰਾਗ ਭਾਗੀ ਲੱਗਾ।
ਕੱਦ ਇਹਦਾ ਵੀ ਮੀਡੀਅਮ ਹੀ ਆ ਜਿਹੜਾ, ਬਹੁਤਾ ਵੱਡਾ ਨਹੀਂ ਇਹਦਾ ਵੀ ਕੱਦ।
ਬਾਕੀ ਵੀਰ ਜੀ ਤੁਹਾਨੂੰ ਪਤਾ ਪੰਦਰਾਂ ਕਿਲੋ ਵੀ ਰਮਾਨ ਨਾਲ ਚੌਦਾਂ ਪੰਦਰਾਂ ਕਿਲੋ ਵੀ ਦੁੱਧ ਚਵਾਈ ਜਾਵੇ ਤੇ ਬਹੁਤ ਜ਼ਿਆਦਾ ਦੁੱਧ ਆ।
ਹਾਂਜੀ, ਹੈਗੀ ਵੀ ਕ੍ਰੋਸ 'ਚ ਆ ਤੇ ਬਾਕੀ ਗਰਮੀ ਦੀ ਵੀ ਕੋਈ ਏਡੀ ਗੱਲ ਨਹੀਂ ਆ।
ਹਾਂਜੀ ਹਾਂਜੀ। ਬਾਕੀ ਵੀਰ ਜੀ ਇਹੋ ਮੁੱਠ ਕੱਦ ਹੁੰਦਾ ਤੇ ਤੁਹਾਨੂੰ ਪਤਾ ਦਸ ਹਜ਼ਾਰ ਰੁਪਏ ਸੂਈ ਚੁੱਕੀ ਜਾਣੀ ਹੈ।
ਹਾਂਜੀ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਕਰਨ ਨੂੰ ਭਾਵੇਂ ਚਾਲੀ ਹਜ਼ਾਰ ਰੁਪਏ ਕਰਾ ਦਿਓ, ਅਠੱਤੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਅਠੱਤੀ ਹਜ਼ਾਰ ਦੀ ਦੇ ਦਾਂਗੇ, ਵਿੱਚੋਂ ਮੌਕੇ ਤੇ ਛੋਟ ਛਾਟ ਹੋ ਜੂਗੀ ਹੁਣ।
ਹਾਂਜੀ, ਮੌਕੇ ਤੇ ਕੋਈ ਨਹੀਂ ਕਰ ਦਾਂਗੇ।
ਤੇ ਹੁਣ ਆ ਇਹਦੇ ਬਾਰੇ?
ਇਹ ਵੀਰ ਜੀ ਜਰਸੀ ਸਾਹੀਵਾਲ ਕ੍ਰੋਸ ਹੈ ਥੋੜੀ ਜਿਹੀ, ਠੰਡੀ ਧੀਰੀ ਵੀਰ ਜੀ ਆ ਵੇਖੋ, ਜਾਂ ਇੰਜ ਮਰਜ਼ੀ ਬੈਠ ਥੱਲੇ ਬਹਿ ਜਾਓ, ਠੰਡੀ ਧੀਰੀ, ਗੱਬਣ ਗੱਬਣੇ ਵੀ।
ਹਾਂਜੀ। ਠੀਕ, ਗੱਭਣੇ ਆ ਵੀ? ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀਰ ਜੀ ਚਵਾਈ ਜਾਊਗੀ ਤੇਰਾਂ ਚੌਦਾਂ ਕਿਲੋ ਰਮਾਨ ਨਾਲ ਚਵਾਈ ਜਾਊਗੀ।
ਤੋਰੋ ਹੈ ਕਰੀ ਇਹਨਾਂ ਨੂੰ।
ਬਾਕੀ ਠੰਡੀ ਧੀਰੀ ਬਹੁਤ ਜ਼ਿਆਦੀ ਆ ਵੀਰ ਜੀ, ਹਜੇ ਨੌ ਦਸ ਦਿਨ ਵੀਰ ਜੀ ਖੜਦੀ ਆ
ਦਸ ਦੀ ਕੱਚੀ ਹੈ।
ਨਾ ਇਹਨੂੰ ਵੀਰ ਜੀ ਗਰਮੀ ਦੀ ਪਰਵਾਹ ਨਾ ਠੰਡ ਦੀ। ਬਾਕੀ ਵੀਰ ਜੀ ਥਣ ਥਣ ਬਹੁਤ ਸੋਹਣਾ ਲੱਗਾ ਆ ਵੀਰ ਜੀ।
ਅੱਜ ਲੈ ਆਓ ਜੀ।
ਕਿਸੇ ਨੇ ਨਾ ਕੋਈ ਵੀਰ ਭਰਾ ਅੱਗੇ ਵਾਲਾ ਨਾ ਵੀਡੀਓ 'ਚ ਲੱਗ ਜਾਂਦਾ ਵੀ ਥਣ ਸਿੰਗ ਵੱਡਾ, ਤੇ ਉਦਾਂ ਕਿਸੇ ਨੇ ਦਾਗੇ ਨਹੀਂ ਡਾਕਟਰ ਨੇ ਸਹੀ, ਉਹ ਮਾੜੀ ਜਿਹੀ ਫੋਟ ਜੀ ਫੁੱਟ ਜਾਂਦੀ ਕਿਸੇ ਦਾ।
ਹਾਂਜੀ। ਆ ਵੈਸੇ ਇੱਕ ਫੋਟਾ ਫੋਟਾ ਜਿਹੀਆਂ ਫੁੱਟੀਆਂ ਵਾ। ਠੀਕ ਹੈ ਜੀ।
ਹਾਂਜੀ। ਬਾਕੀ ਵੀਰ ਜੀ ਵਜਨ ਵਜਨ ਚ ਇਹ ਵੀ ਬਹੁਤ ਜ਼ਿਆਦਾ। ਬਾਕੀ ਵੀਰ ਜੀ ਕੋਈ ਵੀਰ ਭਰਾ ਨਾ ਸਲਾਹ ਸਲੂਹ ਕਰਕੇ ਤੇ ਫਿਰ ਫੋਨ ਲਾਇਆ ਕਰੇ।
ਅੱਛਾ।
ਪਤਾ ਗੱਲ ਆ, ਫੋਨ ਫਿਰ ਜਦੋਂ ਵੀਡੀਓ ਪੈਂਦੀ ਹੈ ਫਿਰ ਆਉਂਦੇ ਆ, ਤੇ ਜਿਹੜੇ ਵੀਰ ਭਰਾ ਨੇ ਲੈਣੀ ਉਹ ਵੀਰ ਭਰਾ ਫੋਨ ਲਾਇਆ ਕਰੇ ਸਲਾਹ ਸਲੂਹ ਕਰਕੇ।
ਹਾਂਜੀ।
ਕਈ ਵੀਰ ਭਰਾ ਪਹਿਲਾਂ ਸੌਦਾ ਕਰਦੇ ਰਹਿੰਦੇ, ਬਾਅਦ 'ਚ ਕਹਿ ਦਿੰਦੇ ਆ ਅਸੀਂ ਵੀਰ ਜੀ ਸਲਾਹ ਕਰਕੇ ਫਿਰ ਦੱਸਦੇ ਆ।
ਠੀਕ ਹੈ ਜੀ।
ਫਿਰ ਜਿਹੜੇ ਵੀਰ ਭਰਾ ਨੇ ਲੈਣੀ ਹੁੰਦੀ ਉਹ ਵੀ ਫਿਰ ਰਹਿ ਜਾਂਦਾ ਵਾ ਗੱਲ ਕਰਨ ਵਾਲਾ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਉਹੋ ਹੀ ਵੀਰ ਫੋਨ ਲਾਵੇ ਪਹਿਲਾਂ ਸਲਾਹ ਕਰਕੇ।
ਠੀਕ ਠੀਕ ਹੈ।
ਹਾਂਜੀ।
ਤੇ ਇਹਦਾ ਮੁੱਲ ਤੇ ਦੱਸ ਦਈਏ।
ਇਹਦਾ ਮੁੱਲ ਵੀਰ ਜੀ ਇਹ ਵੀ ਅਠੱਤੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਇਹ ਵੀ ਅਠੱਤੀ ਹਜ਼ਾਰ ਦੀ।
ਹਾਂਜੀ ਹਾਂਜੀ।
ਠੀਕ ਹੈ। ਤੇ ਬਾਕੀ ਕੋਈ ਆਪਣੀ ਘਰੇ ਤੁਹਾਡੇ ਘਰੋਂ ਤਸੱਲੀ ਕਰਕੇ ਵੇਚ ਚਾਖ ਕੇ ਖੜੇ ਹਨਾ, ਇੱਥੋਂ ਕੋਈ ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਤਸੱਲੀ ਕਰਕੇ ਖੜੇ ਜੀ।
ਤਸੱਲੀ ਵੀਰ ਜੀ ਪੂਰੀ ਕਰਕੇ ਖੜੇ। ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।